ਮੈਂ ਜੋਗਿੰਦਰ ਪਾਲ, ਸਾਬਕਾ ਵਿਧਾਇਕ ਹਲਕਾ ਭੋਆ, ਡਿਸਟ੍ਰਿਕਟ ਪਠਾਨਕੋਟ ਤੋਂ ਪੰਦਰਾਂ ਅਗਸਤ ਦੀਆਂ ਪੂਰੇ ਹੀ ਦੇਸ਼ ਦੇ ਨਿਵਾਸੀਆਂ ਨੂੰ ਆਪਣੇ ਵੱਲੋਂ ਔਰ ਆਪਣੇ ਪਰਿਵਾਰ ਵੱਲੋਂ, ਆਪਣੀ ਪਾਰਟੀ ਵੱਲੋਂ ਸਾਰੇ ਹੀ ਦੇਸ਼ ਦੇ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਬਾਬੇ ਨਾਨਕ ਅੱਗੇ ਮੈਂ ਪ੍ਰਾਰਥਨਾ ਕਰਦਾ, ਬਾਬੇ ਨਾਨਕ ਦਾ ਸਾਡੇ ਪੂਰੇ ਦੇਸ਼ ਦੇ ਉੱਤੇ ਮਿਹਰ ਭਰਿਆ ਹੱਥ ਰਵੇ, ਸਾਡਾ ਦੇਸ਼ ਜਿਹੜਾ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਖਾਸ ਕਰਕੇ ਮੈਂ ਸਾਰੇ ਦੇਸ਼ ਦੇ ਨਿਵਾਸੀਆਂ ਨੂੰ ਪ੍ਰਾਰਥਨਾ ਕਰਨਾ ਚਾਹੁੰਦਾ, ਪੰਦਰਾਂ ਅਗਸਤ ਨੂੰ ਸਾਡਾ ਦੇਸ਼ ਆਜ਼ਾਦ ਹੋਇਆ ਸੀ ਔਰ ਜਿਨ੍ਹਾਂ ਸ਼ਹੀਦਾਂ ਨੇ ਸ਼ਹੀਦੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ, ਸਾਡਾ ਸਾਰਿਆਂ ਦਾ ਫਰਜ਼ ਬਣਦਾ, ਪੂਰੇ ਦੇਸ਼ ਦੇ ਨਿਵਾਸੀਆਂ ਦਾ ਫਰਜ਼ ਬਣਦਾ, ਉਹਨਾਂ ਦੀ ਸ਼ਹੀਦੀ ਜਿਹੜੀ ਹੈ ਉਹ ਕਾਇਮ ਰੱਖਣ ਲਈ ਆਪਣੇ ਦੇਸ਼ ਜਿਹੜਾ ਹੈ ਬਿਲਕੁਲ ਬੁਲੰਦੀਆਂ 'ਤੇ ਲੈ ਕੇ ਜਾਣਾ ਚਾਹੀਦਾ। ਕਦੀ ਵੀ ਉਹ ਕੰਮ ਨਹੀਂ ਕਰਨਾ ਚਾਹੀਦਾ ਜਿਹਦੇ ਨਾਲ ਸਾਡਾ ਦੇਸ਼ ਡਾਊਨ ਆਏ। ਸਾਡਾ ਦੇਸ਼ ਜਿਹੜਾ ਹੈ, ਇਹ ਤਾਂ ਹੀ ਮੈਂ ਕਹਿ ਰਿਹਾ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨਾ ਚਾਹੀਦਾ। ਉਹ ਤਾਂ ਹੀ ਕਰੇਗਾ ਅਗਰ ਦੇਸ਼ ਦੇ ਨਿਵਾਸੀ ਜਿਹੜੇ ਨੇ ਉਹ ਸਾਰੇ ਆਪਣੇ ਦੇਸ਼ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਆਪਣੀਆਂ ਸਮਝਣ। ਜਿਹੜੇ ਦੇਸ਼ ਦੇ ਵਿੱਚ ਲੀਡਰ ਨੇ, ਚਾਹੇ ਕੋਈ ਕਾਂਗਰਸ ਪਾਰਟੀ, ਚਾਹੇ ਕੋਈ ਬੀਜੇਪੀ ਪਾਰਟੀ ਹੈ, ਪਾਰਟੀਆਂ ਦੀ ਗੱਲ ਕੋਈ ਨਹੀਂ। ਜਦੋਂ ਵੀ ਕੋਈ ਸੱਤਾ 'ਚ ਆਉਂਦਾ, ਉਹ ਪਾਰਟੀ ਦਾ ਵੀ ਫਰਜ਼ ਬਣਦਾ ਕਿ ਆਪਾਂ ਆਪਣੇ ਦੇਸ਼ ਦੇ ਜਿਹੜੇ ਪਰਵਾਨੇ ਜਿਨ੍ਹਾਂ ਨੇ ਸ਼ਹੀਦੀ ਦਿੱਤੀਆਂ, ਉਹਨਾਂ ਦੀਆਂ ਸ਼ਹੀਦੀਆਂ ਨੂੰ ਕਾਇਮ ਰੱਖਣ ਲਈ ਸਾਨੂੰ ਬਿਲਕੁਲ ਸਾਰਿਆਂ ਨੂੰ ਭੇਦਭਾਵ ਛੱਡ ਕੇ ਦੇਸ਼ ਦੀ ਤਰੱਕੀ ਲਈ, ਦੇਸ਼ ਦੀ ਡਿਵੈਲਪਮੈਂਟ ਵਾਸਤੇ ਅੱਛੇ ਕੰਮ ਕਰਮ ਕਰਨੇ ਚਾਹੀਦੇ ਆ। ਔਰ ਜਿਹੜਾ ਦੇਸ਼ ਦੇ ਵਿੱਚ ਏਕਤਾ ਅਖੰਡਤਾ ਰੱਖਦੇ ਆ, ਉਹ ਦੇਸ਼ ਹਮੇਸ਼ਾ ਅਗਾਂਹ ਵੱਧਦਾ, ਭਾਵੇਂ ਉਹ ਪਰਿਵਾਰ ਹੋਏ ਅਤੇ ਭਾਵੇਂ ਉਹ ਪਿੰਡ ਹੋਏ ਅਤੇ ਭਾਵੇਂ ਸੂਬਾ ਹੋਏ ਅਤੇ ਭਾਵੇਂ ਦੇਸ਼ ਹੋਏ। ਫਿਰ ਮੈਂ ਆਪਣੇ ਵੱਲੋਂ ਸਾਰੇ ਹੀ ਦੇਸ਼ ਦੇ ਨਿਵਾਸੀਆਂ ਨੂੰ ਪੰਦਰਾਂ ਅਗਸਤ ਦੇ ਉੱਤੇ ਲੱਖ ਲੱਖ ਵਧਾਈ ਦਿੰਦਾ। ਜੈ ਹਿੰਦ।